ਕਹਿੰਦਾ ਜੀ, ਇੰਚਾਰਜ ਸੀਆਈਏ ਫਰੀਦਕੋਟ ਨੂੰ ਕੱਲ੍ਹ ਇੱਕ ਜਾਣਕਾਰੀ ਮਿਲੀ ਸੀ ਦੌਰਾਨ ਗਸ਼ਤ ਤੇ ਕਿ ਕੁਝ ਵਿਅਕਤੀ ਜਿਹੜੇ ਚੋਰੀ ਦੇ ਜਿਹੜੇ ਮੋਟਰਸਾਈਕਲ ਹੈਗੇ, ਤਿੰਨ ਵਿਅਕਤੀ ਨੇ ਜਿਹੜੇ ਕਿ ਮੋਟਰਸਾਈਕਲ ਜਿਹੜੇ ਚੋਰੀ ਕਰਦੇ ਤੇ ਗਾਂਹ ਵੇਚਣ ਦੀ ਫਿਰਾਕ 'ਚ ਨੇ। ਇਹਨਾਂ ਨੇ ਫਿਰ ਉਹ ਬੰਦੇ ਤਿੰਨ ਜਿਹੜੇ ਹੈਗੇ ਉਹ ਫੜੇ ਨੇ ਤੇ ਗਾਂਹ ਉਹਨਾਂ ਤੋਂ ਪੁੱਛਗਿੱਛ ਤੇ ਤਫਤੀਸ਼ ਦੇ ਦੌਰਾਨ ਇਹਨਾਂ ਤੋਂ ਅੱਠ ਮੋਟਰਸਾਈਕਲ ਹੋਰ ਅਸੀਂ ਬਰਾਮਦ ਕਰਾਏ ਨੇ, ਜਾਣੀ ਕਿ ਕੁੱਲ ਦਸ ਮੋਟਰਸਾਈਕਲ ਅਸੀਂ ਬਰਾਮਦ ਕਰਾਏ ਜਿਹੜੇ ਇਹਨਾਂ ਨੇ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸਨ। ਇਹਨਾਂ 'ਚ ਇੱਕ ਜਿਹੜਾ ਵਿਅਕਤੀ ਹੈਗਾ ਜੀ, ਉਹਦੇ ਤੇ ਪਹਿਲਾਂ ਵੀ ਆਪਣਾ ਪਰਚਾ ਦਰਜ ਆ ਕਾਊ ਸਲੋਟਰ ਐਕਟ ਦੀ ਧਾਰਾ ਦੇ ਹੇਠ।
ਸਰ, ਕਿੱਥੋਂ ਦੇ ਰਹਿਣ ਵਾਲੇ ਸਾਰੇ ਔਰ ਕਿੱਥੋਂ ਗ੍ਰਿਫਤਾਰੀ ਹੋਈ?
ਇਹ ਜੀ ਹੈਗੇ ਮੁਕਤਸਰ ਦੇ ਰਹਿਣ ਵਾਲੇ ਨੇ ਤੇ ਇੱਕ ਫਰੀਦਕੋਟ ਦਾ ਰਹਿਣ ਵਾਲਾ।
ਪਹਿਲਾਂ ਹੀ ਮਾਮਲੇ ਵਿੱਚ ਹੈ ਕੋਈ ਮਾਮਲੇ ਦਰਜ?
ਇੱਕ ਕਾਊ ਸਲੋਟਰ ਐਕਟ ਦਾ ਪਰਚਾ ਦਰਜ ਹੈਗਾ ਜੀ ਇੱਕ ਵਿਅਕਤੀ ਤੇ ਕਾਊ ਸਲੋਟਰ।
ਪਤਾ ਲੱਗਾ ਕਿ ਅੱਗੇ ਕਿਸ ਨੂੰ ਇਹ ਵੇਚਦੇ ਸੀ?
ਇਹ ਤਾਂ ਹਜੇ ਜੀ ਅਸੀਂ ਹੁਣ ਰਿਮਾਂਡ ਲਾਂਗੇ ਤੇ ਕਿੱਥੋਂ ਚੋਰੀ ਕੀਤੇ ਨੇ, ਜਾਣੀ ਕਿ ਅਹ, ਕਿਹਨੂੰ ਗਾਂਹ ਵੇਚਦੇ ਸੀ, ਕਿੱਦਾਂ ਵੇਚਦੇ ਸੀ, ਉਹ ਸਾਰਾ ਹੁਣ ਪਤਾ ਕਰਕੇ ਹੋਰ ਵੀ ਜੇ ਹੋ ਸਕਦੀਆਂ ਰਿਕਵਰੀਆਂ ਕਰਾਵਾਂਗੇ।
ਸਰ, ਇਹ ਜਿਹੜੇ ਚੋਰੀ ਦੇ ਮੋਟਰਸਾਈਕਲ ਸਾਰੇ ਫਰੀਦਕੋਟ ਦੇ ਨਜ਼ਦੀਕੀ ਏਰੀਆ ਦੇ ਜਾਂ ਹੋਰ ਆਸੇ-ਪਾਸੇ ਜ਼ਿਲ੍ਹਿਆਂ ਤੋਂ?
ਇਹ ਸਾਰੇ ਨਜ਼ਦੀਕੀ ਦੇ ਆਸੇ-ਪਾਸੇ ਦੇ ਆ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।